Doctor Ambedkar Buddhist Resource Centre Managing Committee Registered Charitable Trust Punjab ਅਤੇ ਡਾਕਟਰ ਅੰਬੇਡਕਰ ਮੈਮੋਰੀਅਲ ਕਮੇਟੀ ਪੰਜਾਬ ਅਤੇ ਯੂਕੇ ਦੀ ਦੇਖ ਰੇਖ ਹੇਠ ਚੱਲ ਰਹੇ doctor Ambedkar Buddhist resource centre ਸੂੰਢ ਵਿਖੇ doctor B R Ambedkar club U S A ਦੇ ਮੈਂਬਰਾਂ ਚਰਨਜੀਤ ਚੱਲੀ, ਹਰਮੇਲ ਨਿਗਾਹ, ਡਾਕਟਰ ਰਾਜਕੁਮਾਰ, ਕਸ਼ਮੀਰ ਸਿੰਘ, ਹੈਪੀ ਯੂਐਸਏ ਵੱਲੋਂ ਸਥਾਪਿਤ ਕੀਤੇ ਜਾ ਰਹੇ ਵੀਹ ਕਿਲੋਵਾਟ ਦੇ ਸੋਲਰ ਪੈਨਲ ਸਿਸਟਮ ਦੇ ਪਹਿਲੇ ਫੇਜ਼ ਦਾ ਉਦਘਾਟਨ ਵਿਸ਼ੇਸ਼ ਤੌਰ ਤੇ ਪਹੁੰਚੇ ਸ੍ਰੀ ਦੇਵ ਲਾਲ ਸੁਮਨ ਤੇ ਜਰਨੈਲ ਸਿੰਘ ਸੁਮਨ ਯੂਕੇ ਨੇ ਸਾਂਝੇ ਤੌਰ ਤੇ ਕੀਤਾ। ਇਸ ਮੌਕੇ ਸ੍ਰੀ ਦੇਵ ਲਾਲ ਸੁਮਨ ਤੇ ਜਰਨੈਲ ਸਿੰਘ ਸੁਮਨ ਯੂਕੇ ਨੇ ਆਪਣੇ ਸੰਬੋਧਨ ਵਿੱਚ ਕਿਹਾ ਕਿ Doctor Ambedkar Buddhist Resource Centre Managing Committee Registered Charitable Trust ਵੱਲੋਂ ਸੈਂਟਰ ਵਿਖੇ ਚਲਾਏ ਜਾ ਰਹੇ doctor Ambedkar Memorial Public School, Baba Saheb doctor Ambedkar Museum, Library ਅਤੇ ਕਮੇਟੀ ਵੱਲੋਂ ਤਥਾਗਤ ਬੁੱਧ ਦੇ ਪ੍ਰਚਾਰ ਪ੍ਰਸਾਰ 'ਚ ਪਾਏ ਜਾ ਰਹੇ ਯੋਗਦਾਨ ਦੀ ਸ਼ਲਾਘਾ ਕਰਦਿਆਂ ਕਿਹਾ ਕਿ ਸੈਂਟਰ ਵੱਲੋਂ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਡਕਰ ਜੀ ਅਤੇ ਮਹਾਮਾਨਵ ਬੁੱਧ ਵਿਚਾਰਧਾਰਾ ਨੂੰ ਅੱਗੇ ਲਿਜਾਣ ਵਿੱਚ ਸਾਨੂੰ ਸਾਰਿਆਂ ਨੂੰ ਵਡਮੁੱਲਾ ਯੋਗਦਾਨ ਪਾਉਣਾ ਚਾਹੀਦਾ ਹੈ। ਦੇਵ ਲਾਲ ਸੁਮਨ ਯੂਕੇ ਨੇ doctor B R Ambedkar club U S A ਵੱਲੋਂ ਸੈਂਟਰ ਵਿਖੇ ਸੋਲਰ ਸਿਸਟਮ ਲਗਵਾਉਣ ਲਈ ਕਲੱਬ ਦੀ ਸਮੁੱਚੀ ਟੀਮ ਦਾ ਧੰਨਵਾਦ ਕਰਦਿਆਂ ਇਸ ਨੇਕ ਤੇ ਉੱਤਮ ਉਪਰਾਲੇ ਦੀ ਭਰਪੂਰ ਪ੍ਰਸ਼ੰਸਾ ਕੀਤੀ। ਇਸ ਮੌਕੇ ਕਮੇਟੀ ਪ੍ਰਧਾਨ ਐਡਵੋਕੇਟ ਕੁਲਦੀਪ ਪੱਟੀ ਨੇ doctor Ambedkar Buddhist Resource Centre ਸੂੰਢ ਵਿਖੇ ਸੋਲਰ ਸਿਸਟਮ ਦਾਨ ਕਰਨ ਤੇ doctor B R Ambedkar club U S A ਦੀ ਸਮੁੱਚੀ ਟੀਮ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਿਆਂ ਦੱਸਿਆ ਕਿ ਕਲੱਬ ਵੱਲੋਂ ਸੈਂਟਰ ਨੂੰ ਵੀਹ ਕਿਲੋਵਾਟ ਦਾ ਸੋਲਰ ਸਿਸਟਮ ਦਾਨ ਕੀਤਾ ਹੈ, ਜਿਸ ਵਿੱਚੋਂ ਦਸ ਕਿਲੋਵਾਟ ਦੇ ਸੋਲਰ ਸਿਸਟਮ ਦਾ ਉਦਘਾਟਨ ਅੱਜ ਕੀਤਾ ਗਿਆ ਹੈ। ਇਸ ਮੌਕੇ ਜਰਨੈਲ ਸਿੰਘ ਸੁਮਨ ਅਤੇ ਸ੍ਰੀਮਤੀ ਚਰਨ ਕੌਰ ਸੁਮਨ ਨੇ ਸੈਂਟਰ ਵਿਖੇ ਚੱਲ ਰਹੇ ਉਸਾਰੀ ਕਾਰਜਾਂ ਵਿੱਚ ਯੋਗਦਾਨ ਪਾਉਂਦੇ ਇੱਕ ਲੱਖ ਰੁਪਏ ਦਾਨ ਵਜੋਂ ਦਿੱਤੇ। ਕਮੇਟੀ ਵੱਲੋਂ ਆਏ ਹੋਏ ਮਹਿਮਾਨਾਂ ਅਤੇ ਦਾਨੀ ਸੱਜਣਾਂ ਨੂੰ ਯਾਦਗਾਰੀ ਚਿੰਨ੍ਹ ਭੇਂਟ ਕਰਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ school principal Bhupinder Kumar, vice principal Anjali, senior ਆਗੂ ਪ੍ਰਵੀਨ ਬੰਗਾ, ਇੰਦਰਜੀਤ ਅਟਾਰੀ ਜਨਰਲ ਸਕੱਤਰ, ਦੀਨ ਦਿਆਲ ਅਟਾਰੀ, ਹਰਮੇਸ਼ ਵਿਰਦੀ ਸਾਬਕਾ ਚੇਅਰਮੈਨ, ਕਸ਼ਮੀਰੀ ਲਾਲ, ਸ੍ਰੀਮਤੀ ਜਸਵਿੰਦਰ ਕੌਰ ਸਾਬਕਾ ਸਰਪੰਚ, ਸੁਲਿੰਦਰ ਸਿੰਘ ਹੀਰਾ, ਚਮਨ ਲਾਲ, ਦੂਨੀ ਚੰਦ ਤੋਂ ਇਲਾਵਾ ਹੋਰ ਵੀ ਉਪਾਸ਼ਕ ਅਤੇ ਸਕੂਲ ਦਾ ਸਮੂਹ ਸਟਾਫ ਦੇ ਮੈਂਬਰ ਹਾਜ਼ਰ ਸਨ। ਇਹ ਸਮਰਾਟ ਲਈ ਪ੍ਰਦੀਪ ਰਾਜਾ ਦੀ ਰਿਪੋਰਟ।
ਜੀ, ਨਮੋ ਬੁੱਧਾਏ, ਜੈ ਭੀਮ, ਜੈ ਪ੍ਰਬੁੱਧ ਭਾਰਤ। ਅੱਜ ਬਹੁਤ ਹੀ ਖੁਸ਼ੀ ਦਾ ਮੌਕਾ ਹੈ ਕਿ ਅੱਜ ਅਸੀਂ ਅ, ਜੋ doctor Ambedkar Buddhist Resource Centre Punjab, Malpur Road, ਸੂੰਢ ਵਿਖੇ ਸਾਰੇ ਇਕੱਤਰ ਹੋਏ ਸੀ ਤੇ ਇਸ ਸਾਰੇ ਅ, ਸਭਾ ਦੇ ਵਿੱਚ ਜਿਹੜੇ ਕਮੇਟੀ ਦੇ ਸਾਰੇ doctor Ambedkar Buddhist resource centre committee ਦੀ ਮੈਨੇਜਮੈਂਟ ਕਮੇਟੀ ਤੇ ਡਾਕਟਰ ਅੰਬੇਡਕਰ ਮੈਮੋਰੀਅਲ ਕਮੇਟੀ ਪੰਜਾਬ ਦੇ ਮੈਂਬਰ ਜੋ ਸੀ, ਉਹ ਸਾਰੇ ਇਕੱਤਰ ਹੋਏ ਸੀ। ਡਾਕਟਰ ਅੰਬੇਡਕਰ ਮੈਮੋਰੀਅਲ ਪਬਲਿਕ ਸਕੂਲ ਦਾ ਸਟਾਫ ਤੇ ਪ੍ਰਿੰਸੀਪਲ ਸਾਰੇ ਇਕੱਤਰ ਹੋਏ ਸੀ। ਤੇ ਅੱਜ ਬਹੁਤ ਹੀ ਖੁਸ਼ੀ ਦਾ ਦਿਨ ਹੈ ਕਿ ਅੱਜ ਸਾਡੇ doctor Ambedkar memorial committee great Britain UK ਦੇ ਮੈਂਬਰ ਜਰਨੈਲ ਸਿੰਘ ਸੁਮਨ ਜੀ ਇੱਥੇ ਸਾਡੇ ਕੋਲ ਆਏ ਸੀ। ਉਹਨਾਂ ਦਾ welcome ਕੀਤਾ ਗਿਆ ਤੇ ਉਹਨਾਂ ਦੀ ਭੈਣ ਜੀ, ਉਹਨਾਂ ਦੀ ਸੰਗਣੀ, ਸਾਡੇ ਸਾਡੇ ਭੈਣ ਜੀ, ਉਹਨਾਂ ਦੀ ਪਤਨੀ ਚਰਨ ਕੌਰ ਸੁਮਨ ਜੀ, ਦੋਨੇ ਹੀ ਅੱਜ ਇੱਥੇ ਇਸ doctor Ambedkar Buddhist resource centre ਦੇ ਵਿੱਚ ਆਏ ਸੀ। ਉਹਨਾਂ ਦਾ welcome ਕੀਤਾ ਗਿਆ। ਤੇ ਖੁਸ਼ੀ ਦੀ ਗੱਲ ਹੈ ਕਿ ਜੋ doctor Ambedkar Buddhist resource centre ਦੇ ਵਿੱਚ ਡਾਕਟਰ ਚਮਨ ਮੈਮੋਰੀਅਲ ਹੋਲ ਬਣ ਰਿਹਾ ਹੈ ਤੇ ਉਹਦੇ ਵਾਸਤੇ ਉਹ ਉਹਦੀ ਕੰਸਟਰਕਸ਼ਨ ਵਾਸਤੇ ਇੱਕ ਲੱਖ ਰੁਪਈਆ ਉਹ ਇੱਕ doctor Ambedkar Buddhist resource centre ਨੂੰ ਦਾਨ ਕਰਕੇ ਗਏ ਹਨ। ਅਸੀਂ doctor Ambedkar memorial committee Punjab, doctor Ambedkar memorial committee ਜੋ ਮੈਨੇਜਮੈਂਟ ਕਮੇਟੀ ਹੈ ਡਾਕਟਰ ਬੁੱਧਿਸਟ ਰਿਸੋਰਸ ਸੈਂਟਰ ਦੀ ਕਮੇਟੀ ਵੱਲੋਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਤੇ ਉਹਦੇ ਨਾਲ ਹੀ ਨਾਲ ਤੇ ਸਾਡੇ ਬਹੁਤ ਹੀ ਸ ਜਿਹੜੇ ਸਤਿਕਾਰਯੋਗ ਸਾਥੀ ਅਮਰੀਕਾ ਤੋਂ doctor B R youth club U S A, ਉਹਨਾਂ ਦੇ ਮੈਂਬਰਾਂ ਦੇ ਵੱਲੋਂ ਇਹ ਜੋ ਸਾਡੇ ਸੈਂਟਰ ਦੇ ਵਿੱਚ ਸੈਂਟਰ ਦੇ ਵਿੱਚ ਜੋ ਜੋ ਸੋਲਰ ਪਾਵਰ ਦਾ ਪ੍ਰੋਜੈਕਟ ਚੱਲ ਰਿਹਾ ਹੈ, ਉਹਦਾ ਸਾਰੇ ਦਾ ਸਾਰਾ ਖਰਚਾ ਜਿਹੜਾ ਆ doctor B R Ambedkar youth club U S A ਵੱਲੋਂ ਦਿੱਤਾ ਗਿਆ, ਜਿਹਦੇ ਕਿ ਮੈਂਬਰ ਹਨ ਡਾਕਟਰ ਰਾਜਕੁਮਾਰ ਜੀ, ਉਹਦੇ ਨਾਲ ਹਰਮੇਲ ਨਿਗਾਹ ਜੀ, ਚਰਨਜੀਤ ਸਿੰਘ ਝਾਲੀ, ਹੈਪੀ, ਇਹ ਜਿਹੜੇ ਮੈਂਬਰ ਆ ਉਹਨਾਂ ਵੱਲੋਂ ਸਾਰਾ ਦਾਨ ਕੀਤਾ ਗਿਆ। ਤੇ ਅਸੀਂ ਉਹਨਾਂ ਦਾ ਵੀ doctor Ambedkar memorial committee great Britain ਵੱਲੋਂ ਅਤੇ ਡਾਕਟਰ ਅੰਬੇਡਕਰ ਰਿਸੋਰਸ ਸੈਂਟਰ ਪੰਜਾਬ ਦੇ ਮੈਨੇਜਮੈਂਟ ਕਮੇਟੀ ਵੱਲੋਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਨਾਲ ਹੀ ਨਾਲ ਧੰਨਵਾਦ ਕਰਦੇ ਹਾਂ ਸਾਰੇ ਮੈਂਬਰ ਜੋ ਇੱਥੇ ਅੱਜ ਹਾਜ਼ਰ ਹੋਏ ਸੀ ਤੇ ਸਕੂਲ ਦੇ ਸਟਾਫ ਦਾ ਤੇ ਪ੍ਰਿੰਸੀਪਲ ਸਾਹਿਬ ਦਾ ਧੰਨਵਾਦ ਕਰਦੇ ਹਾਂ ਤੇ ਉਹਨਾਂ ਨੂੰ ਸ਼ੁਭ ਕਾਮਨਾਵਾਂ ਕਰਦੇ ਹਾਂ ਕਿ ਉਹਨਾਂ ਨੇ ਬਹੁਤ ਹੀ ਵਧੀਆ ਐਤਕੀ ਜੋ ਬੱਚਿਆਂ ਦੇ ਰਿਜ਼ਲਟ ਆਏ ਹਨ, ਬਹੁਤ ਵਧੀਆ ਰਿਜ਼ਲਟ ਆਏ ਹਨ। ਤਾਂ ਇੱਕ ਵਾਰੀ ਫੇਰ U S A the doctor B R Ambedkar youth club ਦੇ ਸਾਰੇ ਮੈਂਬਰਾਂ ਦਾ ਬਹੁਤ ਬਹੁਤ ਧੰਨਵਾਦ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਮੈਂਬਰ ਜਰਨੈਲ ਸਿੰਘ ਸੁਮਨ ਜੀ ਤੇ ਉਹਨਾਂ ਦੀ ਸੁਪਤਨੀ ਚਰਨ ਕੌਰ ਸੁਮਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹੋਏ ਉਹਨਾਂ ਵਾਸਤੇ ਸ਼ੁਭ ਕਾਮਨਾ ਕਰਦੇ ਹਾਂ ਕਿ ਤਥਾਗਤ ਬੁੱਧ ਧੰਮ ਸੰਘ ਦੀ ਅਨੁਕੰਪਾ ਦੇ ਨਾਲ ਉਹ ਸਾਰੇ ਸੁਖੀ ਤੇ ਨਿਰੋਗੀ ਰਹਿਣ ਤੇ ਉਹਨਾਂ ਦੇ ਪਰਿਵਾਰਾਂ ਦੇ ਵਿੱਚ ਹਮੇਸ਼ਾ ਸੁੱਖ ਸ਼ਾਂਤੀ ਬਣੀ ਰਹੇ। ਤੇ ਇਹਦਾ ਇਹਨਾਂ ਲਫ਼ਜ਼ਾਂ ਦੇ ਨਾਲ ਹੀ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਹੋਇਆ, ਨਮੋ ਬੁੱਧਾਏ, ਜੈ ਭੀਮ, ਜੈ ਪ੍ਰਬੁੱਧ ਭਾਰਤ ਜੀ।